ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਡੇ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੇਨ ਰੋਡ ਦੇ ਉੱਤੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਰੋਡ ਜਾਂਦਾ, ਜਿਹੜਾ ਬਟਾਲੇ ਵਾਲਾ ਰੋਡ ਆ, ਬਿਲਕੁਲ ਰੋਡ ਦੇ ਉੱਪਰ ਘਰ ਹੈ, ਜਿਹੜਾ ਕੱਥੂ ਨੰਗਲ ਵਾਲਾ ਟੋਲ ਪਲਾਜ਼ਾ ਪਾਰ ਕਰਕੇ ਜੇ ਅੰਮ੍ਰਿਤਸਰ ਵੱਲੋਂ ਆਈਏ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਜਿਹੜੀਆਂ ਵਾ 5 ਗਾਵਾਂ ਇਹ ਤੇ 2 ਗਾਵਾਂ ਉਹ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਟੋਟਲ 7 ਗਾਵਾਂ ਦਿਖਾਵਾਂਗੇ, ਜਿਨ੍ਹਾਂ ਵਿੱਚੋਂ 3-4 ਜਿਹੜੀਆਂ ਤੋਕੜਾ ਗੱਭਣਾਂ ਚੈੱਕ ਪਾਸ ਆ ਤੇ ਕੁਛ ਵਿੱਚ ਬੱਚੇ ਤੋਂ ਬਿਨਾਂ ਵਾ, ਤੇ ਨਾਰਮਲ ਰੇਟ ਹੋਣੇ ਆ ਸਾਰੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਜੀ, ਵਧੀਆ ਵਧੀਆ।
ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ।
ਉਹ ਇਦਾਂ ਜੀ, ਮੈਨੂੰ ਥੋੜਾ ਕੰਮ ਕਾਰ ਸੀ ਤੇ ਮੈਂ ਥੋੜਾ ਜਿਹਾ ਬਾਹਰ ਗਿਆ ਕਿਤੇ ਜੀ।
ਅੱਛਾ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਬੇਅੰਤ ਸਿੰਘ ਜੀ, ਪਿੰਡ ਝੰਡੇ,
ਠੀਕ ਹੈ ਜੀ, ਲਾਗੇ ਟੋਲ ਪਲਾਜ਼ਾ ਕੱਥੂ ਨੰਗਲ ਲੱਗ ਗਈ ਹੈ ਹਨਾ, ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤੇ ਫੋਨ ਬਿਲਕੁਲ ਰੋਡ ਮੇਨ ਰੋਡ ਦੇ ਉੱਪਰ ਹੀ ਆ ਹਨਾ।
ਨੀਅਰ ਕੱਥੂ ਨੰਗਲ ਟੂਲ ਪਲਾਜ਼ਾ। ਹਾਂਜੀ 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 ਹਾਂਜੀ, ਰੋਡ ਤੇ ਘਰ ਹੈ ਜੀ ਆਪਣਾ। ਹਾਂਜੀ,
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98885 25771।
ਹਾਂਜੀ, ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਤੋਕੜ ਗੱਭਣ ਦੇ ਕਰੀਏ ਹਨਾ ਆਪਾਂ।
ਹਾਂਜੀ, ਇਹ ਤੋਂ ਕਰ ਲੈਂਦੇ ਆ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 6 ਮਹੀਨੇ ਦੇ ਪੂਰੇ ਹੋ ਗਏ, ਸੱਤਵਾਂ ਚਾਲੂ ਹੈ ਜੀ।
ਅੱਛਾ, ਤੇ
ਤੇ 28 29 30, 28 29 30 ਦੁੱਧ ਚਵਾਇਆ ਪਹਿਲਾਂ ਤਾਂ, ਦੂਜੇ ਸੂਏ ਵਾਸਤੇ ਗੱਭਣ ਜੀ ਹੈ।
ਅੱਛਾ, ਤੇ ਕਿੰਨਾ ਕੁ ਟਾਈਮ ਦੁੱਧ ਕਿੰਨਾ ਹੁਣ ਮੌਕੇ ਤੇ?
ਹਾਂਜੀ, ਹੁਣ ਤੇ ਦੁੱਧ ਇਹ ਤੋਂ 5 ਕਿਲੋ ਹੀ ਛੱਡਣ ਹੀ ਰਹੇ ਘਰ, ਗਾਂ ਵੱਡੀ ਹੈ ਮੇਰਾ ਤਾਂ 5 ਕਿਲੋ ਤੋਂ ਉੱਪਰ ਹੀ ਅਸੀਂ 5 ਕਿਲੋ ਆਨੇ, 6 ਕਿਲੋ ਹੈਗਾ, ਚਲੋ 5 ਕਿਲੋ ਤੇ ਦਵਾਂਗੇ।
5-6 ਕਿਲੋ ਦੇ ਲਾਗੇ ਬੰਨੇ ਹੈਗਾ ਆ ਕਿ ਜਿਹੜਾ।
ਹਾਂਜੀ, ਹੈਗਾ ਜੀ, ਹੈਗਾ।
ਲਿਆਓ ਫਿਰ ਤੋਰ ਦਈਏ ਇੱਕ ਵਾਰੀ। ਬਾਕੀ ਚੰਗੇ ਬੋਡੀ weight ਵਾਲੀ ਆ, ਚੰਗੀ ਬਰੀਡ ਵਾਲੀ ਜਰਸੀ ਆ ਜਿਹੜੀ ਹੈ, ਆਹ ਦੇਖ ਸਕਦੇ ਜੀ।
ਇਹ ਫਾਰਮ ਚੋਂ ਆਂਦੀ, ਜਲੰਧਰ ਤੋਂ ਹੀ ਜੀ, ਜਲੰਧਰੋਂ ਆਂਦੀ ਫਾਰਮ ਚੋਂ ਜੀ।
ਅੱਛਾ, ਇਹ ਜਲੰਧਰ ਫਾਰਮ ਚੋਂ ਆਈ ਆ।
ਹਾਂਜੀ,
ਇਹੀ ਇਕੱਲੀ ਫਾਰਮ ਵਾਲੀ ਆ, ਬਾਕੀ ਸਾਰੀਆਂ ਦੂਸਰੀਆਂ ਹੀ ਆ। ਬਾਕੀ ਦੇਖਣ ਨਹੀਂ ਦਿਆ, ਆਈ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆ। ਲੈ ਆਓ ਜੀ। ਬਾਕੀ ਪਸ਼ੂ ਦਾ ਬੋਡੀ ਸਟਰਕਚਰ ਜਿਹੜਾ ਦੱਸ ਦਿੰਦਾ ਵਾ।
ਆ ਜਾ। ਠੰਡੀ ਧੀਰੀ ਆ ਬਹੁਤ,
ਆਈ ਜਿਹੜੀ ਪੂਰੀ ਸਾਂਭ ਵਾਲੇ ਘਰੋਂ ਆ ਜਿਹੜੀ। ਕੱਦ ਕਾਠ ਪੱਖਾਂ ਵੀ ਚੰਗੀ ਆ, ਪੂਰੀ ਜੰਮੀ ਪਲੀ ਆ। ਬਾਕੀ ਇਹਦੀ ਤੁਹਾਨੂੰ ਮਿਲਕ ਵੇਨ ਵੀ ਦਿਖਾ ਦਿੰਦੇ ਆ, ਦੇਖ ਸਕਦੇ ਕਾਫੀ ਮੋਟੀ ਮਿਲਕ ਵੇਨ ਆ।
ਬਹੁਤ ਠੰਡੀ ਧੀਰੀ ਜੋ। ਥਣ ਬੜਾ ਬੜਾ ਲੰਮਾ, ਬਹੁਤ ਬਹੁਤ ਲੰਮਾ ਕੱਢ ਜਾਂਦੀ ਹੈ ਜੀ। ਹਾਂਜੀ,
ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਮੁੱਲ ਫਿਰ?
ਮੁੱਲ ਇਹਦਾ ਹਰਪ੍ਰੀਤ ਜੀ ਫੋਨ ਤੇ ਕਰ ਲਾਂਗੇ ਜੀ।
ਅੱਛਾ, ਬਾਕੀ ਦੱਸਣੇ ਸਾਰੇ?
ਆ ਬਾਕੀ ਦੱਸ ਦੇਣੇ, ਇਹ ਜਾਇਜ਼ ਹੀ ਦੇ ਦਾਂਗੇ, ਕੋਈ ਗੱਲ ਨਹੀਂ। ਚਲੋ ਹਾਂਜੀ, ਕਈ ਬੰਦੇ ਪਰਦੇ ਵਾਲੇ ਖੜਦੇ, ਆਪਾਂ ਫੋਨ ਤੇ ਕਰ ਲਾਂਗੇ ਜੀ।
ਅੱਛਾ, ਜਾਇਜ਼ ਹੀ ਦੇ ਦੇਣੀ ਹੈ।
ਹਾਂਜੀ ਹਾਂਜੀ,
ਠੀਕ ਹੈ, ਇਹਦਾ ਮੁੱਲ ਕਹਿੰਦੇ ਫੋਨ ਤੇ ਕਰ ਲਾਂਗੇ ਆਪਾਂ। ਤੇ ਜਿਹੜੀ ਆਹ ਵਾਲੀ ਗਾਂ ਆ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ 7 ਕਿਲੋ ਦੁੱਧ ਹੈ ਜੀ ਪੂਰਾ।
ਇਹ ਵੀ ਗੱਭਣ ਹੈ ਇਹ?
ਨਹੀਂ ਜੀ, ਇਹ ਖੇਵੇ ਚ ਆਈ, 10 ਦਿਨ ਹੋ ਗਏ, ਮੈਂ ਟੀਕਾ ਲਵਾਤਾ ਜੀ, ਸਿਰਫ 10 ਹੀ ਦਿਨ ਹੋਏ ਜੀ।
ਅੱਛਾ, ਇਹਨੂੰ 10 ਦਿਨ ਹੀ ਹੋਏ ਆ। ਤੇ ਦੁੱਧ
ਹਾਂਜੀ, ਚਵਾ ਬੜਾ, ਸਭ ਕੁਝ ਓਕੇ, ਪੋਲੀ ਹੈ ਜੀ, ਪੱਕਾ ਜੀ, ਕੰਡੇ ਦੇ ਚਾੜਵਾ।
ਤੇ 7 ਕਿਲੋ ਹੈਗਾ ਪੱਕਾ ਦੁੱਧ। ਲਿਆ ਫਿਰ ਤੋਰ ਦਈਏ ਇਹਨਾਂ ਵੀ।
ਪਹਿਲਣ ਵਹਿੜ ਹੈ ਜੀ।
ਠੀਕ ਹੈ ਜੀ, ਇਹ ਵੀ ਪਹਿਲਣ ਹੀ ਆ। ਮੌਕੇ ਤੇ ਦੁੱਧ 7 ਕਿਲੋ ਦੱਸਦੇ। ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਦੁਪਹਿਰ ਦਾ ਵਾ।
6 ਵਜੇ, 6:30, 6:15 ਵਜੇ ਦੀ ਚੁਆਈ ਕੀਤੀ ਹੈ ਜੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜਾ 11:30 ਦਾ ਟਾਈਮ ਜਿਹੜਾ ਹੁਣ ਹੋਇਆ ਵਾ, ਜਿਹੜੀ ਆਪਾਂ ਵੀਡੀਓ ਬਣਾਉਂਦੇ ਆ।
ਹਾਂਜੀ।
ਬਾਕੀ ਅੱਜ ਮੌਸਮ ਵੀ ਸਾਫ਼ ਹੈ। ਤੇ ਇਹਦਾ ਕੀ ਰੱਖਣਾ ਮੁੱਲ?
ਮੁੱਲ ਵੇਖ ਲਓ 17,000 ਰੁਪਈਆ ਤੇ ਹੈ, ਚਲੋ ਛੋਟ ਛਾਟ ਕਰਕੇ 15 ਦੀ ਦੇ ਦਾਂਗੇ ਜੀ।
ਅੱਛਾ, 15,000 ਦੀ ਦੇ ਦੋਗੇ।
ਦੇ ਦਾਂਗੇ ਜੀ 15।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਤੋਕੜ ਗੱਭਣ ਜੇ, ਚੈੱਕ ਪਾਸ ਆ।
ਆ ਇਹ ਤੋਕੜ ਗੱਭਣ ਹੈ ਜੀ। ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ 3 ਮਹੀਨੇ ਪੂਰੇ ਹੋ ਗਏ, ਚੌਥਾ ਲੱਗਾ ਜੀ।
ਚੌਥਾ ਲੱਗਾ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ 6 ਕਿਲੋ ਪੂਰਾ ਕੰਡੇ ਦੇ ਚਾੜਵਾ ਜੀ।
6 ਲੀਟਰ ਹੈਗਾ ਵਾ।
ਹਾਂਜੀ।
ਤੇ ਥਣ ਥੁਣ ਓਕੇ ਸਾਰੇ?
ਨਹੀਂ, ਇੱਕ ਥਣ ਦੀ ਤਿੱਲੜ ਹੈ ਜੀ, ਅਗਲੇ ਬਹਿਣੀ ਵਾਲੇ ਦੀ ਥਣ ਦੀ ਤਿੱਲੜ ਹੈ ਜੀ।
ਅੱਛਾ, ਇੱਕ ਥਣ ਦੀ। ਅੱਛਾ, ਠੀਕ ਹੈ ਜੀ।
ਹਾਂਜੀ।
ਲਿਆ ਫਿਰ ਤੋਰਦੀ ਨਾ। ਬਾਕੀ ਹੈਗੀ ਇਹ ਵੀ ਉਸ ਤਰ੍ਹਾਂ ਸੋਹਣੀ ਵੈੜ ਆ।
ਬਰੀਡ ਵਾਲੀ ਹੈ ਜੀ ਵੈੜ ਤੇ ਬਹੁਤ। ਹਾਂਜੀ। ਆ ਜਾ, ਠੰਡੀ ਧੀਰੀ ਹੈ ਜੀ ਬਹੁਤ।
ਠੀਕ ਹੈ ਜੀ।
ਹਾਂਜੀ। ਆ ਜਾ।
ਇੱਕ ਅਗਲੇ ਥਣ ਦੀ ਤਿੱਲੜ ਆ ਜਿਹੜੀ ਇਹ। ਲੈ ਜਾਓ ਜੀ। ਉਸ ਤਰ੍ਹਾਂ ਜਿਹੜਾ ਬੋਡੀ ਸਟਰਕਚਰ ਜਿਹੜਾ ਇਹਦਾ ਵੀ ਚੰਗਾ ਵਾ। ਬਾਕੀ ਜੇ ਕਿਸੇ ਵੀਰ ਨੇ ਨਾਲੇ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ ਤੇ ਗਾਂ ਫੇਰ ਇਹਨੇ ਤਿਆਰ ਹੋ ਜਾਣਾ ਵਾ। 3-4 ਮਹੀਨਿਆਂ ਦੇ ਲਾਗੇ ਜਿਹੜੀ ਗੱਭਣ ਦੱਸਦੇ ਆ। ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ ਇਹ ਵੀ।
ਦੁੱਧ 16-17 ਕਿਲੋ ਕੱਢੂ ਜੀ, ਸੂਦੇ ਵੱਧ ਹੀ ਕੱਢੂਗੀ, ਬਰੀਡ ਵਾਲੀ ਵੈੜ ਹੈ ਜੀ।
ਤੇ ਇਹਦਾ ਮੁੱਲ
ਮੁੱਲ ਇਹਦਾ ਵੇਖ ਲਓ, ਜਿੱਦਾਂ ਦੀ ਵੈੜ ਹੈ 20,000 ਤੇ ਜਾਇਜ਼ ਹੈ ਜੀ।
ਕਰ ਦਈਏ ਵਿੱਚ ਕੁਛ
ਵੇਖ ਲਓ ਜਿੱਦਾਂ ਤੁਸੀਂ ਆਂਦੇ ਕਰਦੇ ਨੇ, ਜੋ ਤੁਸੀਂ
ਮੁਕਾ ਦਈਏ, ਕਿੰਨੇ ਤੇ ਮੁਕਾ ਦੋਗੇ?
ਵੇਖ ਲਓ, ਜੋ ਤੁਸੀਂ ਆਪ ਹੀ ਕਰਦੇ ਤੁਸੀਂ ਕਿੰਨੇ ਦੀ ਕਰ
ਜੈਸ ਨੋ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਅੱਗੇ ਇਹਦਾ ਦੱਸਤਾ ਨਾ।
16 ਦੀ ਦੇ ਦਈਏ।
ਚਲੋ ਠੀਕ ਆ ਫਿਰ, ਠੀਕ ਆ ਫਿਰ।
ਹਾਂਜੀ, ਕਰ ਦਾਂਗੇ ਜੇ ਕੋਈ ਭਰਾ ਆਊਗਾ ਤੇ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਮੌਕੇ ਤੇ ਕੁਛ ਮਾਨਤਾਨ ਕਰ ਦਿਓ।
ਠੀਕ ਹੈ ਜੀ, ਠੀਕ ਹੈ, 16 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂ, ਮਾਨਤਾਨ ਕਰਾਂਗੇ ਕੋਈ ਭਰਾ ਆਊਗਾ ਤੇ ਜੀ।
ਤੇ ਇਹਦੇ ਥਣ ਤੁਹਾਨੂੰ ਲੱਗ ਕੇ ਤਾਂ ਦਿਖਾ ਦਈਏ।
ਆਹ ਥਣ ਇਹਦਾ ਬਹਿਣੀ ਵਾਲਾ ਜਿਹੜਾ ਜੀ।
ਆਹ ਦੇਖ ਸਕਦੇ ਅਗਲਾ ਥਣ ਜਿਹੜਾ ਤਿੱਲੜਿਆ ਇਹਦਾ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਇੱਕ ਆਹ ਜਰਸੀ ਆ, ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹ ਕੋਲ ਦੁੱਧ ਤੇ 9 ਕਿਲੋ ਹੈ, ਪਰ 8 ਕਿਲੋ ਦੀ ਗਰੰਟੀ, ਪੂਰਾ ਠੰਡਾ ਕਰਕੇ 8 ਕਿਲੋ। ਉੱਦਾਂ ਬਾਲਟੀ 'ਚ ਪਾਉਣਾ ਤਾਂ ਭਾਵੇਂ 9 ਕਿਲੋ ਹੀ ਹੋਵੇ ਜੀ।
8 ਲੀਟਰ ਹੈਗਾ। ਤੇ ਇਹ ਗੱਭਣ ਨਹੀਂ ਆ ਹਨਾ,
ਇਹਨੂੰ ਮਹੀਨਾ ਕੁ ਹੋਇਆ ਟੀਕਾ ਲੱਗੇ ਨੂੰ, ਪਰ ਅਸੀਂ ਚੈੱਕ ਚੁੱਕ ਨਹੀਂ ਕਰਾਈ, ਕਾਹਨੂੰ ਕਹਿੰਦੇ ਜੀ।
ਇਹ ਨਹੀਂ ਚੈੱਕ ਹੋਈ ਹਨਾ।
ਹਾਂਜੀ,
ਤੋਰ ਦੋ ਫਿਰ। ਇਹਦੇ ਥਣ ਤੁਹਾਨੂੰ ਓਕੇ ਸਾਰੇ?
ਇਹਦੇ ਅਗਲੇ ਥਣ 'ਚ ਥੋੜ੍ਹੀਆਂ ਧਾਰਾਂ ਘੱਟ ਆ ਜੀ, ਆ ਬਹਿਣੀ ਵਾਲੇ ਬੰਨੇ।
ਅੱਛਾ, ਬਹਿਣੀ ਵਾਲੇ ਪਾਸੇ ਦੇ। ਲਿਆ ਫਿਰ ਤੋਰੋ।
ਹਾਂਜੀ, ਥਣ ਬਾਕੀ ਠੀਕ ਠਾਕ ਹੈ ਜੀ ਬਿਲਕੁਲ, ਤੇ ਧਾਰਾਂ ਥੋੜ੍ਹੀਆਂ ਘੱਟ ਆ ਜੀ।
ਹਾਂ, ਧਾਰਾਂ ਆਉਂਦੀਆਂ ਮਾਤਰਾ।
ਹਾਂਜੀ,
ਥਣ ਚੱਲਦੇ ਚਾਰੇ ਹੀ ਆ, ਪਰ ਬਹਿਣੀ ਵਾਲੇ ਪਾਸੇ ਦਾ ਥਣ ਘੱਟ ਆ।
ਠੰਡੀ ਠੰਡੀ ਧੀਰੀ ਹੈ ਜੀ।
ਲੈ ਜਾਓ ਵੀਰ ਜੀ, ਚਿਹਰਾ ਦੇਖ ਸਕਦੇ ਜੀ। ਬਾਕੀ ਜਿਹੜੇ ਵੀ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਕਿਉਂਕਿ ਅਸੀਂ ਤੇ ਵੀਡੀਓ ਬਣਾ ਕੇ ਚੱਲ ਜਾਣਾ ਵਾ, ਬਾਕੀ ਅੱਗੇ ਤੁਸੀਂ ਖੜਨੀ ਆ ਆਪਣੀ ਮਰਜ਼ੀ ਨਾਲ।
ਆਹ ਤਸੱਲੀ ਕਰਕੇ ਪੂਰੀ ਆਪਣੀ ਜੀ।
ਤੇ ਇਹ ਕਿੰਨੇ ਦੀ ਦੇਣੀ ਫਿਰ ਆਪਾਂ?
ਇਹ ਜੈਸੇ ਨੂੰ 15,000 ਦੀ ਦੇ ਦਾਂਗੇ।
15,000 ਦੀ ਦੇ ਦੋਗੇ। ਤੇ ਦੁੱਧ
ਹਾਂ, 8 ਕਿਲੋ ਦੁੱਧ ਪੂਰਾ ਕੰਡੇ ਤੇ ਚਾੜ ਕੇ ਤਸੱਲੀ ਕਰਕੇ 2 ਟਾਈਮ 4 ਟਾਈਮ ਇੱਥੇ ਚਵਾ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਤੁਹਾਡੇ ਮਗਰ ਹੈ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ 7ਵਾਂ ਮਹੀਨਾ ਚੱਲੂਗਾ ਜੀ ਇਸ ਟਾਈਮ।
ਸੱਤਵਾਂ ਮਹੀਨਾ ਚਾਲੂ ਆ ਤੇ ਦੁੱਧ ਨਹੀਂ ਇਹ ਦਿੰਦੀ।
ਦੁੱਧੋਂ ਅਸੀਂ ਛੱਡ ਦਿੱਤੀ ਹੈ ਜੀ, ਦੂਜੇ ਸੂਏ ਵਾਸਤੇ ਗੱਭਣ ਜੋ ਜੀ ਇਹ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ।
ਹਾਂਜੀ
ਬਾਕੀ ਇਹ ਦੁੱਧ ਨਹੀਂ ਦਿੰਦੀ ਮਾਸਾ ਵੀ। ਤੇ ਸੱਤਵਾਂ ਮਹੀਨਾ ਜਿਹੜਾ ਇਹਦਾ ਚੱਲਣ ਦਿਆ ਹੁਣ, 2-2.5 ਮਹੀਨੇ ਜਿਹੜੇ ਇਹਦੇ ਰਹਿ ਗਏ ਹੁਣ ਸੂਣ 'ਚ। ਬਾਕੀ ਕੋਈ ਵੀਰ ਆਪਣੀਆਂ ਇੱਥੇ ਚੈੱਕ ਕਰਵਾ ਕੇ ਲੈ ਜਾਏ, ਜਿਹੜੀਆਂ ਗੱਭਣਾਂ ਵਾ ਉਹ ਆਪਣੀਆਂ ਚੈੱਕ ਕਰਵਾ ਕੇ ਖੜੇ ਪ੍ਰੋਪਰ, ਫਿਰ ਦਿਨਾਂ ਦਾ ਪਤਾ ਲੱਗ ਜਾਂਦਾ ਵਾ।
ਬਿਲਕੁਲ ਜੀ ਬਿਲਕੁਲ, ਆਪਣਾ ਡਾਕਟਰ ਲੈ ਆਵੇ ਕੋਈ ਗੱਲ ਨਹੀਂ। ਹਾਂਜੀ, ਆਪਣਾ ਡਾਕਟਰ ਲੈ ਆਵੇ ਜੀ ਕੋਈ।
ਬਾਕੀ ਉਸ ਤਰ੍ਹਾਂ ਜਿਹੜੇ ਝੱਲ ਝੁੱਲਰੇ ਦੀ ਥੱਲੇ ਚੰਗੀ ਆ, ਚੰਗਾ ਭਰੂਗੀ ਜਦੋਂ ਇਹਨੇ ਤਿਆਰ ਹੋਣਾ ਵਾ।
ਹਾਂਜੀ ਹਾਂਜੀ,
ਤੇ ਇਹਦਾ ਕੀ ਰੱਖਣਾ ਮੁੱਲ ਫਿਰ ਆਪਾਂ?
ਮੁੱਲ ਤੇ ਜਦੋਂ ਵਹਿੜ ਬਣ ਗਈ ਵੇਖ ਲਓ, ਵੱਡੀ ਵਹਿੜ ਹੈ ਜੀ, ਅਸੀਂ ਤੇ ਹੁਣ ਜਾਇਜ਼ ਹੀ ਦੇ ਦੇਣਾ ਜੇ ਕਹੋ ਤੇ
ਠੀਕ ਆ, ਕਿ
30,000 ਦੀ ਕਰ ਲਈਏ ਜੀ, 30,000 ਦੀ ਤੇ ਜਾਇਜ਼ ਹੀ ਹੈ ਜੀ।
ਜੇ ਵਿੱਚ ਹੈਗੀ ਕਸਰ ਤੇ ਕੱਢ ਦਈਏ।
ਚਲੋ 25,000 ਦੀ ਜੈਸ ਨੂੰ ਕਰ ਦਿੰਦੇ ਹਾਂ।
ਅੱਛਾ, 25,000 ਦੀ ਜੈਸ ਨੋ ਹੀ ਆ ਜਿਹੜੀ।
ਹਾਂਜੀ, ਵਹਿੜ ਬਰੀਡ ਵਾਲੀ ਹੈ, ਵਹਿੜ 'ਚ ਕੋਈ ਕਸਰ ਨਹੀਂ ਜੀ ਹੈਗੀ।
ਠੀਕ ਹੈ ਜੀ,
ਦੂਜੇ ਸੂਏ ਵਾਸਤੇ ਹੈ ਜੀ, ਸੂਣਾ ਹੈ ਕਹਿੰਦੇ ਦੂਜੇ ਸੂਏ।
ਠੀਕ ਹੈ ਜੀ।
ਹਾਂਜੀ,
ਤੇ ਜਿਹੜੀਆਂ ਦੋ ਗਾਵਾਂ ਇੱਧਰ ਵੀ ਆ ਹੌਲੇ ਭਾ, ਇਹਦੇ ਕੋਲ ਕਿੰਨਾ ਜੀ ਦੁੱਧ
ਇਹਦੇ ਕੋਲ 5 ਕਿਲੋ ਹੈ ਜੀ, 4 ਕਿਲੋ ਵਧੀਆ ਗਰੰਟੀ ਵਾਲਾ ਦੁੱਧ ਹੈ ਜੀ।
ਜਿਹੜਾ ਹੈਗਾ? 4 ਕਿਲੋ ਦੁੱਧ।
ਹਾਂਜੀ ਹੈਗਾ ਜੀ।
ਇਹ ਆ ਕਿ ਚਲੋ ਜੇ ਕਿਸੇ ਨੇ ਘਰੇ ਚਾਹ ਪਾਣੀ ਵਾਸਤੇ ਖੜਨੀ ਆ ਤੇ ਚਾਹ ਚੂਹ ਵਧੀਆ ਬਣਾਈ ਜਾਊਗੀ, ਹਨਾ।
ਹਾਂਜੀ, ਪੋਲੀ ਆ ਧਾਰ, ਚਾਰੇ ਥਣ ਬਿਲਕੁਲ ਓਕੇ ਚੱਲਦੇ ਆ ਸਭ ਕੁਝ।
ਅੱਛਾ, ਇਹਦੇ ਚਾਰੇ ਥਣ ਚੱਲਦੇ ਆ।
ਬਿਲਕੁਲ ਜੀ। ਹਾਂਜੀ
ਠੀਕ ਹੈ। ਤੇ ਆ ਥਣ ਦੇਖ ਸਕਦੇ ਜੀ, ਇਹ ਵੀ ਤੋੜ ਕੇ ਦਿਖਾਈ ਦਿੰਦੇ ਤੁਹਾਨੂੰ ਇੱਕ ਵਾਰੀ। ਬਾਕੀ ਸਾਂਭੀ ਬਹੁਤੀ ਘੱਟ ਆ, ਜੇ ਕੋਈ ਹੋ ਸਕਦਾ ਕੋਈ ਸਾਂਭ ਲੈ ਜੇ, ਕੋਈ ਕਿਲੋ ਖੰਡ ਵੱਧ ਵੀ ਜਾਵੇ। ਬੰਦ ਹੋਵੇ ਜੀ, ਕੱਚੀ ਜਗ੍ਹਾ ਮੰਗਦੀ ਥੋੜੀ ਜਿਹੀ।
ਹਾਂਜੀ ਹਾਂਜੀ,
ਇਹ ਕਿੰਨੇ ਦੀ ਦੇਣੀ ਫਿਰ ਆਪਾਂ?
ਇਹ ਹਰਪ੍ਰੀਤ ਜੀ ਜੈਸ ਨੂੰ 3000 ਦੀ ਦੇ ਦਾਂਗੇ ਜੀ।
ਅੱਛਾ, 3000 ਦੀ।
ਆ ਜੈਸ ਨੂੰ।
4 ਕਿਲੋ ਦੁੱਧ ਹੈਗਾ ਆ।
ਬਿਲਕੁਲ 5 ਹੀ ਹੋਊਗਾ ਜੀ, 4 ਕਿਲੋ ਦਾ ਗਰੰਟੀ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਵੀ 4 ਕਿਲੋ ਲਓ ਜੀ, ਪਹਿਲਣ ਵੈੜ ਜੋ ਜੀ।
ਅੱਛਾ।
ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਆਪਾਂ ਫਿਰ?
ਵੀ 4000 ਦੀ ਦੇ ਦਾਂਗੇ, ਪਹਿਲਣ ਵੈੜ ਜੀ। ਟੀਕਾ ਇਹਨੂੰ ਵੀ ਲੱਗੇ ਨੂੰ ਮਹੀਨਾ ਕੁ ਹੋ ਗਿਆ ਜੀ।
ਚਲੋ ਫਿਰ ਇਹ ਵੀ ਤੋਰ ਕੇ ਦਿਖਾ ਹੀ ਦਈਏ। ਇਹਦੇ ਕੋਲ ਹੈਗਾ ਦੁੱਧ ਪੱਕਾ 4 ਲੀਟਰ?
ਬਿਲਕੁਲ ਜੀ, ਠੰਡੀ ਸੀਲ ਆ, ਬਹੁਤ ਠੰਡੀ ਸੀਲ ਆ, ਭਾਵੇਂ ਇੱਥੇ ਜਿੱਥੇ ਮਰਜ਼ੀ ਬਹਿ ਕੇ ਚੋ ਕੋ ਕਰ ਲਈ, ਬਹੁਤ ਠੰਡੀ ਹੈ ਜੀ।
ਤੋਰ ਦੋ ਫਿਰ ਥੋੜੇ ਕਿੰਨਾ ਵੀ ਤੋਰ ਕੇ ਦਿਖਾ ਦਈਏ। ਬਾਕੀ ਇਹ ਆ ਕਿ ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ। ਕਈ ਵੀਰਾਂ ਨੂੰ ਹੁੰਦਾ ਕਿ ਬਸ ਸਾਡਾ ਘਰ ਦਾ ਦੁੱਧ ਜਿਹੜਾ ਚਾਹ ਬਣੀ ਜਾਵੇ। ਇਹੋ ਜਿਹੀਆਂ ਗਾਵਾਂ ਪਾਉਣੀਆਂ ਜਿਹੜੀਆਂ ਜ਼ਰੂਰੀ ਹੁੰਦੀਆਂ ਵਾ। ਬੰਦ ਹੋ ਜੀ, ਕਿਉਂਕਿ ਸਾਰੇ ਕੋਈ 20, 25,000, 40,000, 50,000 ਖਰਚਣ ਵਾਲੇ ਨਹੀਂ ਹੁੰਦੇ।
ਠੰਡੀ ਸੀਲ ਹੈ ਜੀ ਬਹੁਤ।
ਬਾਕੀ ਵੀਰਾਂ ਨੂੰ ਬੇਨਤੀ ਇਹੀ ਆ, ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ, ਭਾਵੇਂ ਕੋਈ ਥੋੜੇ ਮੁੱਲ ਵਾਲੀ ਆ, ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਇਹ ਕਿੰਨੇ ਦੀ ਦੇਣੀ ਵੀਰ ਜੀ ਆਪਾਂ ਫਿਰ?
ਇਹ ਵੀ ਦੇ ਦਾਂਗੇ 4000 ਦੀ।
4000 ਦੀ ਦੇ ਦੇਣੀ। ਠੀਕ ਹੈ, ਤੇ ਹੋਰ ਕੁਛ ਕਹਿਣਾ ਫਿਰ?
ਬਸ ਜੀ, ਆਪਣੀ ਤਸੱਲੀ ਕਰਕੇ ਖੜੇ, ਸਾਡੇ ਘਰ ਆਵੇ ਡਾਕਟਰ ਆਪਣਾ ਲੈ ਵੀ ਚੈੱਕ ਕਰਾ ਕੇ, ਜਿਹੜੀਆਂ ਗੱਭਣਾਂ ਨੂੰ ਚੈੱਕ ਕਰਾ ਕੇ ਖੜੇ, ਬਾਕੀ ਦੁੱਧ ਹੈ ਓਕੇ, ਜਿੱਦਾਂ ਮਰਜ਼ੀ ਤਸੱਲੀ ਕਰਾ ਕੇ ਖੜਨ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਜਿਹੜੇ ਸੱਤ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।